ਆਹ ਦੇਖੋ ਵੀ ਰਣਜੀਤ ਬਾਵੇ ਦੇ ਇੱਕ ਪ੍ਰੋਗਰਾਮ ਵਿੱਚ ਕੀ ਹੋਇਆ। ਬਾਵਾ ਪੰਜਾਬੀ ਇੰਡਸਟਰੀ ਦਾ ਉਹ ਗਾਇਕ ਜਿਸ ਨੂੰ ਚਾਹੁਣ ਵਾਲੇ ਬਹੁਤ ਜ਼ਿਆਦਾ ਵਾ। ਰਣਜੀਤ ਬਾਵੇ ਦੀ ਗਾਇਕੀ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਰਣਜੀਤ ਬਾਵਾ ਹੀ ਉਹ ਗਾਇਕ ਆ ਜੋ ਅੱਜ ਦੇ ਟਾਈਮ 'ਚ ਹਿੱਕ ਦੇ ਜ਼ੋਰ ਨਾਲ ਗਾਉਂਦਾ ਵਾ। ਬਾਵਾ ਬਹੁਤ ਨਾ ਵਧੀਆ ਸੁਭਾਅ ਦਾ ਮਾਲਕ ਆ ਤੇ ਆਹ ਰਣਜੀਤ ਬਾਵੇ ਦਾ ਜੋ ਪ੍ਰੋਗਰਾਮ ਚੱਲਦਾ ਪਿਆ ਸੀ ਨਾ, ਤਾਂ ਇਸ ਦੌਰਾਨ ਕਿਸੇ ਨੇ ਨਾ ਰਣਜੀਤ ਬਾਵੇ ਨੂੰ ਖਾਲੀ ਡੂਨਾ, ਯਾਨੀ ਕਿ ਉਹ ਇੱਕ ਪਲੇਟ ਜਿਹੀ ਫੜਾਈ ਤੇ ਰਣਜੀਤ ਬਾਵਾ ਦੇਖ ਕੇ ਹੈਰਾਨ ਹੋ ਗਿਆ ਕਿ ਪਤੰਦਰਾ, ਮੈਨੂੰ ਖਾਲੀ ਪਲੇਟ ਕਾਹਤੋਂ ਫੜਾਈ ਜਾਨਾ ਵਾ? ਤੇ ਉਹ ਅੱਗੇ ਉਹ ਕਹਿੰਦਾ, "ਬਾਈ, ਆਪਣਾ ਆਟੋਗ੍ਰਾਫ ਦਿਓ।" ਤੇ ਬਾਵਾ ਵੀ ਪਤੰਦਰ ਅੱਗੇ ਉਹ ਮਜ਼ਾਕੀਆ ਕਹਿੰਦਾ ਵੀ ਤੂੰ ਜੇ ਇਹਦੇ ਵਿੱਚ ਕੁਝ ਪਾ ਕੇ ਖਾ ਲਿਆ ਤੇ ਮੈਂ ਤੇ ਪਤੰਦਰਾ ਰੁੱਲ ਜਾਣਾ। ਸੋ ਹੋਰ ਉੱਥੇ ਕੀ ਗੱਲਬਾਤ ਹੋਈ, ਆਓ ਤੁਹਾਨੂੰ ਰਣਜੀਤ ਬਾਵੇ ਦੇ ਇਸ ਵਾਇਰਲ ਹੋ ਰਹੇ ਕਲਿੱਪ ਵੱਲ ਲੈ ਚੱਲਦੇ ਆਂ।
Thank you so much, thank you. ਓ ਪੁੱਤ, ਮੈਂ ਨਾਲ ਕਿਹੜਾ ਦਾਲ ਵਰਤਾਉਣ ਡਿਆ? ਅੱਛਾ, ਆਟੋਗ੍ਰਾਫ। ਉਹ ਇਹਦੇ ਤੇ ਡੂਨੇ ਤੇ। ਤੂੰ ਪਤੰਦਰਾ ਇਹ ਚ ਕੋਈ ਪਾ ਕੇ ਖਾ ਲਿਆ ਤੇ ਮੈਂ ਤੇ ਰੁੱਲ ਜਾਣਾ। ਨਾਂ ਕੀ ਹੈ ਤੇਰਾ? ਅੰਸ਼। ਓਕੇ, ਚਲ ਆਓ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਦਾ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ? ਜੇ ਤੁਸੀਂ ਵੀ ਰਣਜੀਤ ਬਾਵੇ ਨੂੰ ਦਿਲ ਤੋਂ ਪਿਆਰ ਕਰਦੇ ਹੋ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।